ਉਹ ਮੂੰਹੋਂ ਬਗਸੂਆ ਸੂਆ ਸੂਈ ਨਹੀਂ ਸੁਣੇ ਮੈਂ, ਆ ਕਈਆਂ ਨੂੰ ਨਹੀਂ ਸੱਬਲ ਤੇ ਘਣ ਦਾ ਪਤਾ। ਉਹ ਕੀ ਪਾਇਆ ਕੀ ਪੰਸੇਰੀ ਕੀ ਫੰਡਰ ਲਵੇਰੀ, ਉਹ ਕਈਆਂ ਨੂੰ ਛਟਾਂਕ ਤੇ ਨਹੀਂ ਮਣ ਦਾ ਪਤਾ। ਨਾ ਜਿਹਦੇ ਫੜ ਕੇ ਨਬਜ ਆਵੇ ਸਮਝ ਬਿਮਾਰੀ ਉਹ ਵੈਦ ਕਾਸ ਦਾ। ਉਹ ਕੀ ਬਾਜਰੇ ਤੇ ਮੱਕੀ ਵਿੱਚ ਪਤਾ ਹੋਊ ਫਰਕ, ਜਿਹਦੇ ਟੀਫਨ ਚ ਹੁੰਦਾ ਰੋਜ਼ ਮੈਗੀ ਪਾਸਤਾ। ਉਹ ਕੀ ਬਾਜਰੇ ਤੇ ਮੱਕੀ ਵਿੱਚ ਪਤਾ ਹੋਊ ਫਰਕ, ਜਿਹਦੇ ਟੀਫਨ ਚ ਹੁੰਦਾ ਰੋਜ਼ ਮੈਗੀ ਪਾਸਤਾ। ਖੁਸ਼ ਕੰਮ ਕਰਕੇ ਨਹੀਂ ਕੋਈ, ਮਿੱਟੀ ਖੇਤਾਂ ਦੀ ਡਸਟ ਹੋਈ। ਆ ਲੱਗੇ ਕੋਠੀਆਂ ਨੂੰ ਸ਼ੀਸ਼ੇ ਬਚਦੇ ਨੇ ਧੂੜ ਤੋਂ। ਦੁੱਧ ਪੀਵੇ ਨਾ ਕੋਈ ਕੱਚਾ ਹੁਣ ਕਿਸੇ ਦਾ ਵੀ ਬੱਚਾ, ਕਿੱਥੋਂ ਬਣ ਜਾਣੇ ਬਿੱਟੂ ਨੇ ਫਾਸਟ ਫੂਡ ਤੋਂ। ਸਾਡੇ ਵਾਲਾ ਬਿੱਟੂ ਕਹਿੰਦਾ ਸਾਰਿਆਂ ਲਈ ਆਪਣਾ ਨਾ, ਉਹ ਕਿੱਥੋਂ ਬਣ ਜਾਣੇ ਬਿੱਟੂ ਨੇ ਫਾਸਟ ਫੂਡ ਤੋਂ। ਉਹ ਇੱਕ ਪੈਕਟਾਂ ਵਾਲੇ ਨੇ ਮੱਤ ਮਾਰਤੀ ਜੀ, ਕਿੱਲਿਆਂ ਤੇ ਮੱਝ ਨਾ ਰਹੀ। ਉਹ ਕੀ ਤੰਗਲੀ ਕਸੋਲਾ ਕੀ ਆ ਖੁਰਪਾ, ਓਏ ਕਈਆਂ ਨੂੰ ਤਾਂ ਪਤਾ ਨਹੀਂ ਕਹੀ। ਉਹ ਕੀ ਤੰਗਲੀ ਕਸੋਲਾ ਕੀ ਆ ਖੁਰਪਾ, ਉਹ ਕਈਆਂ ਨੂੰ ਤਾਂ ਪਤਾ ਨਹੀਂ ਕਹੀ। ਹੋ ਕੀ ਚਰਖਾ ਮੰਧਾਣੀ ਭੁੱਲੀ ਹੱਥਾਂ ਮਰ ਜਾਣੀ, ਕੀ ਚਰਖਾ ਮੰਧਾਣੀ ਭੁੱਲੀ ਹੱਥਾਂ ਮਰ ਜਾਣੀ। ਫਰਕ ਨਹੀਂ ਪਤਾ ਭਣਖ ਤੇ ਆਰ ਦਾ, ਬਣਾਉਂਦੀ ਧੂਏ ਦੇ ਆ ਛੱਲੇ, ਫਲੇਵਰ ਯਾਦ ਕੱਲੇ ਕੱਲੇ, ਨਾ ਛੱਡਦੀ ਰਕਾਨ ਖੇੜਾ ਹੁੱਕਾ ਵਾਰਦਾ। ਉਹ ਲੂਣ ਨਾਲ ਖਿੱਚਦੀ ਟਕੀਲਾ, ਉਹ ਕਿੱਥੋਂ ਨਹੀਂ ਸਰੀਰ ਕੰਬਣਾ, ਜਿਹਨੇ ਮਾਰ ਮਾਰ ਕਸ਼ ਨਾੜਾਂ ਫੂਕੀਆਂ ਵੀ ਕਿੱਥੋਂ ਰਣ ਸਿੰਘ ਜੰਮਣਾ। ਆ ਜਿਹਨੇ ਮਾਰ ਮਾਰ ਕਸ਼ ਨਾੜਾਂ ਫੂਕੀਆਂ ਵੀ ਕਿੱਥੋਂ ਰਣ ਸਿੰਘ ਜੰਮਣਾ। ਇੱਕ ਸੁਣਨ ਵਾਲੀ ਗੱਲ ਹੈ, ਵੈਸੇ ਗੱਲਾਂ ਸਾਰੀਆਂ ਸੁਣਨ ਵਾਲੀਆਂ ਸੀ। ਕਹਿੰਦਾ ਉਹ ਇੱਕ ਛੋਟਾ ਜ਼ਿਮੀਂਦਾਰ ਪੱਲੇ ਕਿੱਲੇ ਪੰਜ ਚਾਰ ਪੁੱਤ ਕਰਦਾ ਏ ਧੱਕਾ, ਟਰੈਕਟਰ ਵੱਡਾ ਰੱਖਣਾ। ਉਹ ਇੱਕ ਛੋਟਾ ਜ਼ਿਮੀਂਦਾਰ ਪੱਲੇ ਕਿੱਲੇ ਪੰਜ ਚਾਰ ਪੁੱਤ ਕਰਦਾ ਏ ਧੱਕਾ, ਟਰੈਕਟਰ ਵੱਡਾ ਰੱਖਣਾ। ਆ ਕਾਲਾ ਲਿਖੇ ਸੋਚ ਸੋਚ ਆਉਂਦਾ ਖੋਣ ਪਿੱਛੋਂ ਹੋਸ਼, ਉਹ ਕਰਜ਼ਾ ਨਾ ਮੁੜੇ ਫਿਰ ਰੱਸਾ ਚੱਕਣਾ। ਆ ਨਹੀਂਓ ਦੇਖ ਕੇ ਫਸਲ ਪੈਸਾ ਚੱਕੀ ਦਾ, ਉਹ ਪਤਾ ਹੁੰਦਾ ਨੀ ਕਰੋਪੀ ਦਾ। ਸਾਰੀ ਕਿੱਲਾ ਕਿੱਲਾ ਕਰ ਬੈਂਕ ਲੈ ਗਿਆ ਬੰਦਾ ਸੀ ਜ਼ਿਮੀਂਦਾਰ ਚੋਟੀ ਦਾ। ਉਹ ਸਾਰੀ ਕਿੱਲਾ ਕਿੱਲਾ ਕਰ ਬੈਂਕ।